ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਬਹੁਤ ਵੱਡੀ ਖੁਸ਼ਖਬਰੀ ਆ ਗਈ ਹੈ ਸਾਹਮਣੇ ਵੀ ਜਿਹੜੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ, ਸਿੱਖ ਨੌਜਵਾਨਾਂ ਨੂੰ ਇੰਤਜ਼ਾਰ ਸੀ ਬਹੁਤ ਸਮੇਂ ਤੋਂ ਵੀ Amritpal Singh ਕਦੋਂ ਆਉਣਗੇ ਬਾਹਰ, ਕਿਉਂਕਿ ਹੁਣ ਜੋ ਇੱਕ ਬਹੁਤ ਵੱਡੀ ਖਬਰ ਆ ਗਈ ਸਾਹਮਣੇ, ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਆ। ਤਾਂ ਜੋ ਇਹ ਪੂਰੀ ਸੱਚਾਈ ਦੇ ਵਿੱਚ ਜੋ ਇਹ ਇੱਕ ਵੀਡੀਓ ਆਡੀਓ ਵਾਇਰਲ ਹੁੰਦੀ ਆ, ਤਾਂ ਜੋ ਅੰਮ੍ਰਿਤਪਾਲ ਸਿੰਘ ਦੀ, ਤਾਂ ਹੁਣ ਜੋ ਬਹੁਤ ਜਲਦ ਜਿਵੇਂ ਆਪਾਂ ਗੱਲ ਕਰੀਏ, ਜਦੋਂ ਵੀ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੁੰਦੀ ਆ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਤਾਂ ਜੇ ਗੱਲ ਕਰੀਏ ਐਤਕੀ ਹੁਣ ਜੋ ਪਿਛਲੇ ਦੋ ਦਿਨਾਂ ਦੀ ਵੀਡੀਓ ਜੋ ਵਾਇਰਲ ਹੋਈ ਆ, ਤਾਂ ਉਹਦੇ ਵਿੱਚ ਕੀ ਕਿਹਾ ਗਿਆ ਸੀ? ਕੋਰਟ ਵੱਲੋਂ ਚੁਰੰਜਾ ਦਿਨ ਦੀ ਛੁੱਟੀ ਮਨਜ਼ੂਰ ਕਰੀ ਗਈ ਸੀ। ਬਾਅਦ ਦੇ ਵਿੱਚ ਉਹ ਖਬਰ ਝੂਠੀ ਸਾਬਤ ਹੁੰਦੀ ਆ। ਇਹ ਕਈ ਚੈਨਲਾਂ ਤੋਂ ਇਹ ਜੋ ਵੀਡੀਓ ਆਪਣੇ ਚੈਨਲਾਂ ਤੇ ਅਪਲੋਡ ਹੋ ਗਈ ਸੀ, ਪਰ ਇਹ ਖਬਰ ਝੂਠੀ ਸਾਬਤ ਹੋ ਚੁੱਕੀ। ਪਰ ਬਹੁਤ ਜਲਦ ਅੰਮ੍ਰਿਤਪਾਲ ਹੁਣ ਰਿਹਾ ਹੋਣ ਜਾ ਰਹੇ ਆ। ਇਹ ਪੰਜਾਬ ਦੇ ਆਪਣੇ ਪੰਜਾਬੀ ਭੈਣ ਭਰਾਵਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਆ, ਜਿਹੜੇ ਸਿੱਖ ਨੌਜਵਾਨ ਇੰਤਜ਼ਾਰ ਕਰ ਰਹੇ ਸੀ ਵੀ ਅੰਮ੍ਰਿਤਪਾਲ ਸਿੰਘ ਕਦੋਂ ਰਿਹਾ ਹੋਣਗੇ। ਪਰ ਲੇਕਿਨ ਉਹ ਖਬਰ ਜ਼ਰੂਰ ਝੂਠੀ ਸੀ, ਕਿਉਂਕਿ ਚੁਰੰਜਾ ਦਿਨ ਦੀ ਛੁੱਟੀ ਤੇ ਕਿਹਾ ਗਿਆ ਸੀ ਅੰਮ੍ਰਿਤਪਾਲ ਬਾਹਰ ਆਉਣਗੇ, ਪਰ ਬਾਅਦ ਦੇ ਵਿੱਚ ਇਹ ਉੱਥੇ ਬਾਜੀ ਪਲਟ ਜਾਂਦੀ ਹੈ। ਕਹਿਣ ਦਾ ਮਤਲਬ ਕਿਹਾ ਜਾਂਦਾ ਅੰਮ੍ਰਿਤਪਾਲ ਸਿੰਘ ਨੂੰ ਵੀ ਜਿਹੜੇ ਚੁਰੰਜਾ ਦਿਨ ਕਿਹਾ ਗਿਆ ਸੀ ਗੈਰ ਹਾਜ਼ਰ ਆਏ, ਆਪਣੀ ਲੋਕ ਸਭਾ ਸੈਸ਼ਨ ਜੋ ਲੱਗਦਾ ਤਾਂ ਉਹਦੇ ਵਿੱਚੋਂ ਗੈਰ ਹਾਜ਼ਰ ਆ, ਸੱਠ ਦਿਨ ਜਿਹਦੇ ਵਿੱਚ ਲੱਗਦਾ ਹੁੰਦਾ ਤਾਂ ਉਹਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਚੁਰੰਜਾ ਦਿਨ ਦੀ ਛੁੱਟੀ ਮਨਜ਼ੂਰ ਕਰੀ ਸੀ ਕੋਰਟ ਨੇ, ਪਰ ਉਹ ਉਹਦੇ ਵਿੱਚ ਵਿਦੇ ਜਾਣਗੇ ਜਿਹੜੇ ਗੈਰ ਹਾਜ਼ਰੀਆਂ ਵਿੱਚ ਰਹੇ ਆ, ਬਾਹਰ ਨਹੀਂ ਆਉਣਗੇ ਅੰਮ੍ਰਿਤਪਾਲ ਸਿੰਘ, ਉਹਨਾਂ ਤੋਂ ਇਹ ਕਿਹਾ ਗਿਆ ਸੀ। ਪਰ ਜਿਹੜੀ ਹੁਣ ਬਹੁਤ ਵੱਡੀ ਖੁਸ਼ਖਬਰੀ ਇਹੀ ਆ, ਤਾਂ ਬਹੁਤ ਜਲਦ ਇੱਕ ਖਬਰ ਹੋਰ ਹੋਈ ਆ ਵਾਇਰਲ, ਤਾਂ ਅੰਮ੍ਰਿਤਪਾਲ ਸਿੰਘ ਬਾਹਰ ਆਉਣ ਜਾ ਰਹੇ ਆ, ਕਿਉਂਕਿ ਜਿਹੜਾ ਉਹਨਾਂ ਦਾ ਵਕੀਲ ਆ ਉਹਦੇ ਨਾਲ ਬਹੁਤ ਵੱਡੀ ਇੱਕ ਬਹਿਸ ਕੋਰਟ ਦੇ ਵਿੱਚ ਹੋਈ ਆ। ਤਾਂ ਜੋ ਇਹਦੇ ਵਿੱਚ ਇੱਕ ਹੁਣ ਗੱਲ ਕਰੀਏ ਆਪਾਂ ਨਾਲ ਨਾਲ ਬੰਦੀ ਸਿੰਘਾਂ ਦੀ ਰਿਹਾਈ ਦਾ ਵੀ ਨਾਲ ਨਾਲ ਜੋ ਇੱਕ ਵਿਚਾਰ ਰੱਖੇ ਗਏ ਆ ਸਾਹਮਣੇ, ਨਾਲ ਨਾਲ ਅੰਮ੍ਰਿਤਪਾਲ ਸਿੰਘ ਦੇ ਬੰਦੀ ਸਿੰਘ ਵੀ ਆ ਸਕਦੇ ਆ ਬਾਹਰ। ਅੰਮ੍ਰਿਤਪਾਲ ਨੇ ਤਾਂ ਆਉਣਾ ਹੀ ਆਉਣਾ। ਇਹ ਪੰਜਾਬ ਵਾਸਤੇ ਬਹੁਤ ਵੱਡੀ ਇੱਕ ਖੁਸ਼ਖਬਰੀ ਆ, ਕਿਉਂਕਿ ਕਈ ਚੈਨਲਾਂ ਤੋਂ ਪਹਿਲਾਂ ਵੀ ਆਪਾਂ ਵੀਡੀਓ ਸੁਣ ਚੁੱਕੇ ਵੀ ਅੱਜ ਆਉਣਗੇ ਅੰਮ੍ਰਿਤਪਾਲ ਸਿੰਘ ਬਾਹਰ, ਕਿਉਂਕਿ ਇੱਕ ਫੇਕ ਨਿਊਜ਼ ਪੈ ਚੁੱਕੀ ਹੈ ਜਿਹੜੀ ਇਹ ਚੁਰੰਜਾ ਦਿਨ ਵਾਲੀ। ਤਾਂ ਬਾਅਦ ਦੇ ਵਿੱਚ ਇਹ ਜੋ ਚੈਨਲ ਆ ਸਰਕਾਰੀ channel Punjab D T Punjab news, P T C news, Jagbani, ਕਈ ਚੈਨਲਾਂ ਤੇ ਇਹ ਵੀਡੀਓ ਨਾਲ ਦੀ ਨਾਲ ਜਦੋਂ ਇਹ ਕੋਰਟ ਦੇ ਵਿੱਚੋਂ ਛੁੱਟੀ ਮਨਜ਼ੂਰ ਹੁੰਦੀ ਆ, ਤੁਰੰਤ ਖਬਰ ਇਹ ਚੈਨਲਾਂ ਤੇ ਪੈ ਜਾਂਦੀ ਆ। ਤਾਂ ਪਰ ਇਹ ਖਬਰ ਸੱਚਾਈ ਆ, ਪਰ ਉਹ ਬਾਹਰ ਨਹੀਂ ਆਉਣਗੇ। ਚੁਰੰਜਾ ਦਿਨ ਦੀ ਜਿਹੜੀ ਛੁੱਟੀ ਕਿਹਾ ਗਿਆ ਸੀ ਤਾਂ ਉਹਦੇ ਤਾਂ ਸਿਰਫ ਜਿਹੜੇ ਉਹ ਗੈਰ ਹਾਜ਼ਰ ਰਹੇ ਆ ਦਿਨ, ਉਹਨਾਂ ਦੀ ਹੁਣ ਮੈਂਬਰਸ਼ਿਪ ਰੱਦ ਨੂੰ ਕੋਈ ਖਤਰਾ ਨਹੀਂ, ਉਹਨਾਂ ਦੀ ਕੁਰਸੀ ਨੂੰ ਕੋਈ ਖਤਰਾ ਨਹੀਂ, ਮੈਂਬਰਸ਼ਿਪ ਰੱਦ ਨਹੀਂ ਹੋਊਗੀ। ਪਰ ਹੁਣ ਜਿਹੜਾ ਇੱਕ ਨਵਾਂ ਫੈਸਲਾ ਹੋਰ ਜੋ ਕੋਰਟ ਨੇ ਅੱਗੇ ਰੱਖ ਦਿੱਤਾ ਗਿਆ ਉਸ ਤਰੀਕ ਨੂੰ, ਹੁਣ ਜਿਹੜੇ ਆਪਣੇ ਭਰਾ ਇੰਤਜ਼ਾਰ ਕਰ ਰਹੇ ਆ ਵੀ ਅੰਮ੍ਰਿਤਪਾਲ ਸਿੰਘ ਕਦੋਂ ਬਾਹਰ ਆਉਣਗੇ, ਕਿਉਂਕਿ ਇਹ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਕਿਉਂਕਿ ਇਹਨੇ ਇੱਕ Amritpal Singh ਦੇ ਨਾਲ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਆ। ਜਦੋਂ ਨਵੀਂ ਪਾਰਟੀ ਵੱਲ ਜਾ ਰਹੀ ਸੀ ਅਕਾਲੀ ਦਲ ਵਾਰਸ ਪੰਜਾਬ ਦੀ, ਤਾਂ ਉਹਦੇ ਕੀ ਹੁੰਦਾ, ਜਦੋਂ ਇਹਨਾਂ ਨੇ ਬਾਹਰ ਆਉਣ ਦੀ ਵਾਰੀ ਸੀ, ਇਹਨਾਂ ਨੂੰ ਪਤਾ ਲੱਗਿਆ ਵੀ ਕਿਤੇ ਪੈਰੋਲ ਨਾ ਮਿਲ ਜੇ Amritpal Singh ਨੂੰ, ਤੁਰੰਤ ਉਹਦੇ ਉੱਪਰ ਯੂਏਪੀਏ ਲਾਇਆ ਗਿਆ, ਜੋ ਕਿ ਗੁਰਪ੍ਰੀਤ ਨਾਂ ਦਾ ਸ਼ਖਸ, ਹਰੀ ਲਾਅ ਦਾ, ਗੁਰਪ੍ਰੀਤ ਹਰੀ ਲਾਅ ਦਾ ਸ਼ਖਸ, ਉਹਦਾ ਹੱਤਿਆ ਦਾ ਕੇਸ ਅੰਮ੍ਰਿਤਪਾਲ ਤੇ ਲਾ ਦਿੱਤਾ ਜਾਂਦਾ ਤੇ ਬਾਅਦ ਦੇ ਵਿੱਚ ਕਿਹਾ ਜਾਂਦਾ ਤੁਹਾਡੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਤਾਂ ਹੁਣ ਇਹ ਦੱਸੋ, ਇੱਕ ਐਮਪੀ ਨੂੰ ਆਪਣੇ ਲੋਕ ਸਭਾ ਦੇ ਵਿੱਚ ਗੱਲਬਾਤ ਕਰਨ ਦੀ ਛੁੱਟੀ ਦੀ ਤਾਂ ਖੁਦ ਇੱਕ ਐਮਪੀ ਆ, ਗੱਲਬਾਤ ਤਾਂ ਕਰ ਸਕਦੇ ਆ, ਉਹਨੂੰ ਕੋਈ ਛੁੱਟੀ ਦੀ ਕੋਈ ਅਰਜ਼ੀ ਨਹੀਂ, ਕੋਈ ਉਹਨੂੰ ਅਪੀਲ ਨਹੀਂ ਕਰਨੀ ਪੈਂਦੀ। ਖੁਦ ਇੱਕ ਐਮਪੀ ਆ, ਉਹ ਆਪਣੇ ਵਿਚਾਰ ਰੱਖ ਸਕਦੇ। ਲੋਕਾਂ ਨੇ ਉਹਨਾਂ ਨੂੰ ਜਿਤਾਇਆ ਇੰਨੇ ਪਿਆਰ ਸਤਿਕਾਰ ਨਾਲ, ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਜੋ ਪਈ ਆ ਉਹਨਾਂ ਨੂੰ ਤੇ ਇੱਕ ਲੱਖ ਸਤਾਨਵੇਂ ਹਜ਼ਾਰ ਵੱਧ ਕੇ ਵੋਟ ਤੇ ਜਿੱਤੇ ਆ। ਤਾਂ ਹੁਣ ਜਿੱਤੇ ਹੋਏ ਨੁਮਾਇੰਦੇ ਆ, ਤਾਂ ਲੋਕਾਂ ਦੇ ਵਿਚਾਰ ਸੰਸਦ ਦੇ ਵਿੱਚ ਰੱਖਣ ਵਾਸਤੇ, ਆਪਣੇ ਵੀ ਲੋਕਾਂ ਦੇ ਸੁਣਨ ਵਾਸਤੇ ਵੀ ਸੰਸਦ ਦੇ ਵਿੱਚ ਜਾ ਸਕਦੇ ਆ। ਪਰ ਲੇਕਿਨ ਛੁੱਟੀ ਕੋਈ ਇਹ ਤਾਂ ਹੈ ਨਹੀਂ ਵੀ ਅੰਮ੍ਰਿਤਪਾਲ ਸਿੰਘ ਜਿਵੇਂ ਆਪਾਂ ਕਹਦੇ ਕੋਈ ਸਕੂਲ ਦੀ ਛੁੱਟੀ ਹੈ ਜੀ ਮੈਨੂੰ ਦੇ ਮਨਜ਼ੂਰ ਕੀਤੀ ਜਾਵੇ, ਪਰ ਸਿਰਫ ਗੱਲ ਇਹੀ ਆ, ਐਲਐਸਏ ਲੱਗਣ ਦੇ ਕਾਰਨ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ। ਇਸ ਕਰਕੇ Amritpal Singh ਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ। ਤਾਂ ਜਿਹੜੀ ਹੁਣ ਇੱਕ ਪੱਕੀ ਸੁਣਵਾਈ ਜੋ ਹੋਣ ਜਾ ਰਹੀ ਆ ਅਠਾਰਾਂ ਤਰੀਕ ਨੂੰ, ਅੰਮ੍ਰਿਤਪਾਲ ਸਿੰਘ ਇੱਕ ਬਹੁਤ ਵੱਡਾ ਜਿਹੜਾ ਇੱਕ ਉਹਨਾਂ ਦਾ ਆਪਾਂ ਕਹਿ ਦਈਏ ਵੀ ਵਕੀਲ ਨੇ, ਇਹ ਆਪਾਂ ਕਹਿ ਦਾ ਮਤਲਬ ਬਹਿਸ ਬਹੁਤ ਵੱਡੀ ਹੋਣ ਜਾ ਰਹੀ ਆ। ਤਾਂ ਉਸ ਦਿਨ ਅੰਮ੍ਰਿਤਪਾਲ ਦੀ ਬਹੁਤ ਵੱਡੀ ਇੱਕ ਖੁਸ਼ੀ ਦਾ ਦਿਨ ਆ, ਕਿਉਂਕਿ ਉਸ ਦਿਨ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਨਾਲ ਨਾਲ ਉਹਨਾਂ ਦੇ ਹੋ ਸਕੇ ਸਾਥੀ ਵੀ ਆਉਣਗੇ। ਇਹ ਕਹਿਣ ਦਾ ਮਤਲਬ ਜੋ ਉਹਨਾਂ ਦੇ ਵਕੀਲ ਆ ਵਾਰਸ ਸਿੰਘ ਖਾਰਾ, ਇਹ ਉਹਨਾਂ ਦਾ ਦੱਸਣਾ ਕਹਿਣਾ ਗਾ। ਗੱਲ ਹੁਣ ਇੰਨੀ ਕਾ, ਕਿਉਂਕਿ ਅੰਮ੍ਰਿਤਪਾਲ ਨੂੰ ਵਾਰ-ਵਾਰ ਕਿਹਾ ਜਾਂਦਾ ਤੁਹਾਡੀ ਮੈਂਬਰਸ਼ਿਪ ਰੱਦ ਹੋ ਜੂ, ਪਰ ਲੇਕਿਨ ਉਹਦੀ ਕੁਰਸੀ ਨੂੰ ਨਹੀਂ ਖਤਰਾ। ਪਰ ਹੁਣ ਜੇ ਇਹਨਾਂ ਦੇ ਪੁੱਛੀਏ ਆਪਾਂ ਹਾਈ ਕੋਰਟ ਨੂੰ, ਜਿਵੇਂ ਇੱਕ ਜੋ ਵਕੀਲ ਨੇ ਕਿਹਾ ਗਿਆ, ਜੋ ਉਹਦਾ ਨਾਂ ਜਤਿੰਦਰ ਸਿੰਘ ਪੁਰਾਣਾ ਵਕੀਲ ਹੈ ਇੱਕ, ਤਾਂ ਉਸ ਨੇ ਕਿਹਾ ਗਿਆ ਵੀ ਤੁਸੀਂ ਰਾਜਦੇਵ ਸਿੰਘ, ਹਾਂਜੀ ਰਾਜਦੇਵ ਸਿੰਘ ਵਕੀਲ ਆ ਉਹ, ਮੈਂ ਨਾਮ ਸੌਰੀ ਭੁੱਲ ਗਿਆ ਸੀ ਉਹਦਾ, ਰਾਜਦੇਵ ਸਿੰਘ ਵਕੀਲ ਐਡਵੋਕੇਟ, ਉਹਨਾਂ ਨੇ ਇੱਕ ਕੋਰਟ ਨੂੰ ਕਿਹਾ ਗਿਆ ਸੀ ਵੀ ਤੁਸੀਂ ਛੁੱਟੀ ਦੇਣ ਦੀ ਗੱਲ ਕਰਦੇ ਹੋ, ਕੋਈ ਅੰਮ੍ਰਿਤਪਾਲ ਆਪਣੀ ਮਰਜ਼ੀ ਨਾਲ ਤਾਂ ਨਹੀਂ ਬੈਠਾ, ਜਾਂ ਵੀ ਤੁਸੀਂ ਕਹਿ ਦਿਓ ਭਾਈ ਵੀ ਸੁੱਤਾ ਪਿਆ ਘਰੇ ਅੰਮ੍ਰਿਤਪਾਲ ਸੰਸਦ ਦੇ ਵਿੱਚ ਗੱਲ ਕਰਨ ਲਈ ਆ ਰਿਹਾ, ਇਸ ਕਰਕੇ ਤੁਸੀਂ ਮੈਂਬਰਸ਼ਿਪ ਰੱਦ ਕਰ ਦਿਓ, ਜਾਂ ਕੋਈ ਆਪਣੀ ਮਰਜ਼ੀ ਨਾਲ ਨਹੀਂ ਬੈਠਾ। ਇਹ ਜਿਵੇਂ ਇਹ ਸਰਕਾਰ, ਜੇ ਆਪਾਂ ਕਹੀਏ ਹਕੂਮਤ, ਜਿਵੇਂ ਪੰਜਾਬ ਸਰਕਾਰ ਦਾ ਬਹੁਤ ਵੱਡਾ ਹੱਥ ਹੈ ਇਹਦੇ ਵਿੱਚ ਵਸੋਂ ਦਾ, ਸਿੱਧਾ ਕੀ ਕਹੀਏ, ਜਿਵੇਂ ਹਰ ਰੋਜ਼ ਸੀਐਮ ਭਗਵੰਤ ਮਾਨ ਤੇ ਹਰ ਰੋਜ਼ ਕੋਈ ਨਾ ਕੋਈ ਅਪਡੇਟ ਹੁੰਦੀ ਆ, ਕਿਉਂਕਿ ਸਾਰਾ ਪੰਜਾਬ ਇਹਦੇ ਖਿਲਾਫ ਆ। ਇਹ ਕਈ ਲੋਕਾਂ ਤੋਂ, ਚੈਨਲਾਂ ਤੋਂ ਵੀ ਆਪਾਂ ਸੁਣ ਲਿਆ ਵੀ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਨੂੰ ਜੋ ਬਾਹਰ ਨਹੀਂ ਆਉਣ ਦਿੱਤਾ ਜਾਂਦਾ, ਸਾਰਿਆਂ ਤੋਂ ਵੱਧ ਕਸੂਰ ਪੰਜਾਬ ਸਰਕਾਰ ਦਾ। ਕਿ ਜਿਹੜਾ ਹੁਣ ਆਪਣੇ ਭਰਾਵਾਂ ਨੂੰ ਇੰਤਜ਼ਾਰ ਆ, ਜਿਹੜੇ ਸਾਡੇ ਸਿੱਖ ਨੌਜਵਾਨ ਕਹਿੰਦੇ ਵੀ ਕਿਸ ਦਿਨ ਅੰਮ੍ਰਿਤਪਾਲ ਬਾਹਰ ਆਊ, ਅਠਾਰਾਂ ਤਰੀਕ ਨੂੰ ਸੁਣਵਾਈ ਹੋਣ ਜਾ ਰਹੀ ਹੈ ਜੀ। ਹੋ ਸਕੇ ਨਾਲ ਨਾਲ ਸਾਥੀ ਵੀ ਉਹਨਾਂ ਦੇ ਬਾਹਰ ਆਉਣਗੇ। ਪਰ ਜੋ ਹੁਣ ਖੁਸ਼ੀ ਦੀ ਇੱਕ ਬਹੁਤ ਵੱਡੀ ਖਬਰ ਹੈ ਇਹ, ਜੋ ਕਿ ਉਹਨਾਂ ਦੇ ਵਕੀਲ ਵਾਰ ਸਿੰਘ ਖਾਰਾ, ਇੱਕ ਬਹਿਸ ਬਹੁਤ ਵੱਡੀ ਹੋਣ ਜਾ ਰਹੀ ਹੈ ਤੇ ਅਠਾਰਾਂ ਤਰੀਕ ਨੂੰ ਅੰਮ੍ਰਿਤਪਾਲ ਬਾਹਰ ਆਉਣ ਜਾ ਰਹੇ ਆ, ਜਿਹਦੇ ਵਿੱਚ ਸਾਡੇ ਪੰਜਾਬ ਵਾਸਤੇ ਜੇ Amritpal Singh ਬਾਹਰ ਆਉਂਦਾ ਤਾਂ ਸਿੱਖੀ ਦੀ ਲਹਿਰ ਚੱਲਣੀ ਆ, ਪੰਜਾਬ ਦੇ ਵਿੱਚ ਸਿੰਘ ਸਾਜੇ ਜਾਣਗੇ ਤਾਂ ਚੰਗਾ ਕੰਮ ਹੋਊਗਾ, ਨਸ਼ਿਆਂ ਤੋਂ ਰਹਿਤ ਹੋ ਜਾਣਗੇ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆਪਾਂ ਪੰਜਾਬ ਦੇ ਮੁੱਦਿਆਂ ਤੇ। ਆਪਣਾ ਚੈਨਲ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।